ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ, ਜਿਹਨੇ ਖੱਟਾ ਮਿੱਠਾ ਤਜਰਬਾ ਕੋਈ ਪਾਲਿਆ ਨਹੀਂ। ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ। ਬੰਦਾ ਸਾਰੀ ਉਮਰ ਹੀ ਸਿੱਖਦਾ ਰਹਿੰਦਾ ਗਰ ਚਾਹੇ ਤਾਂ, ਬੰਦਾ ਸਾਰੀ ਉਮਰ ਹੀ ਸਿੱਖਦਾ ਰਹਿੰਦਾ ਗਰ ਚਾਹੇ ਤਾਂ, ਖਾ ਸੌਂ ਕੇ ਜਿਹਨੇ ਆਪਣਾ ਜੀਵਨ ਗਾਲਿਆ ਨਹੀਂ, ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ। ਜਿਹੜਾ ਬੈਠ ਗਿਆ ਪਰਾਂ ਨੂੰ ਮਜ਼ਬੂਤੀ ਨਾਲ ਫੜ ਕੇ, ਜਿਹੜਾ ਬੈਠ ਗਿਆ ਪਰਾਂ ਨੂੰ ਮਜ਼ਬੂਤੀ ਨਾਲ ਫੜ ਕੇ, ਉਹਨੂੰ ਮੂੰਹ ਭਰਨੇ ਨਹੀਂ ਸੁੱਟਿਆ, ਕਦੇ ਉਛਾਲਿਆ ਨਹੀਂ। ਖੱਟਾ ਮਿੱਠਾ ਤਜਰਬਾ ਜਿਹਨੇ ਕਦੇ ਟਾਲਿਆ ਨਹੀਂ, ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ। ਖੁਦ ਹੀ ਉੱਠਣਾ ਪੈਂਦਾ ਹੈ ਹਿੰਮਤ ਤੇ ਹੌਸਲਾ ਕਰਕੇ, ਖੁਦ ਹੀ ਉੱਠਣਾ ਪੈਂਦਾ ਹੈ ਹਿੰਮਤ ਤੇ ਹੌਸਲਾ ਕਰਕੇ, ਜੱਗ ਵਾਲਿਆਂ ਨੇ ਤਾਂ ਕਿਸੇ ਨੂੰ ਬਾਹੋਂ ਫੜ ਉਠਾਲਿਆ ਨਹੀਂ। ਖੱਟਾ ਮਿੱਠਾ ਤਜਰਬਾ ਜਿਹਨੇ ਕਦੇ ਟਾਲਿਆ ਨਹੀਂ, ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ। ਉਹ ਜੋ ਪੁੱਛਦੇ ਨੇ ਕਿ ਸਾਡੇ ਲਈ ਦੇਸ਼ ਨੇ ਕੀ ਕੀਤਾ, ਉਹ ਜੋ ਪੁੱਛਦੇ ਨੇ ਕਿ ਸਾਡੇ ਲਈ ਦੇਸ਼ ਨੇ ਕੀ ਕੀਤਾ, ਜਿਨ੍ਹਾਂ ਨੇ ਤਰੱਕੀ 'ਚ ਕਦੇ ਹਿੱਸਾ ਡਾਲਿਆ ਨਹੀਂ, ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ। ਕਹਿੰਦਾ ਜਿਹਨੇ ਟੱਚ ਟਿੱਚ ਕਰਕੇ ਨਹੀਂ ਜਾਣਿਆ ਜੋਖਮ ਭਰੇ ਰਾਸਤਿਆਂ ਨੂੰ, ਜਿਹਨੇ ਟਿੱਚ ਕਰਕੇ ਨਹੀਂ ਜਾਣਿਆ ਜੋਖਮ ਭਰੇ ਰਾਸਤਿਆਂ ਨੂੰ, ਪਿੱਠ ਨਹੀਂ ਦਿਖਾਈ ਕਦੇ, ਜਾਇਜ਼ ਮੰਗਾਂ ਨੂੰ ਟਾਲਿਆ ਨਹੀਂ, ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ। ਸੋਸ਼ਲ ਮੀਡੀਆ ਤੇ ਜਿਹੜੇ ਥੱਕਦੇ ਨਹੀਂ ਭਲਾਈ ਦੇ ਕੰਮ ਕਰਦੇ, ਸੋਸ਼ਲ ਮੀਡੀਆ ਤੇ ਜਿਹੜੇ ਥੱਕਦੇ ਨਹੀਂ ਭਲਾਈ ਦਾ ਕੰਮ ਕਰਦੇ, ਕਦੇ ਭੁੱਖੇ ਪਿਆਸੇ ਮਾਪਿਆਂ ਨੂੰ ਉਹਨਾਂ ਪਾਣੀ ਪਿਆਲਿਆ ਨਹੀਂ, ਜਿਹਨੇ ਖੱਟਾ ਮਿੱਠਾ ਤਜਰਬਾ ਕਦੇ ਟਾਲਿਆ ਨਹੀਂ, ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ। ਉਹ ਕੀ ਜਾਣਨ ਕਿ ਮਿੱਸੀ ਰੋਟੀ ਦਾ ਹੁੰਦਾ ਏ ਸਵਾਦ ਕੀ, ਉਹ ਕੀ ਜਾਣਨ ਕਿ ਮਿੱਠੀ ਮਿੱਸੀ ਰੋਟੀ ਦਾ ਹੁੰਦਾ ਸਵਾਦ ਕੀ, ਜਿਹਦੇ ਹੱਥਾਂ ਪੈਰਾਂ ਨੂੰ ਕਬਜ਼ਾਇਆ ਕਦੇ ਛਾਲਿਆ ਨਹੀਂ, ਜਿਹਨੇ ਖੱਟਾ ਮਿੱਠਾ ਤਜਰਬਾ ਕਦੇ ਟਾਲਿਆ ਨਹੀਂ, ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ। ਮਕਸਦ ਤਾਂ ਸਭ ਦਾ ਇੱਕ ਹੀ ਹੈ, ਖਾ ਕੇ ਸਪੁਰਦ ਕਰਨਾ।
ਮਕਸਦ ਤਾਂ ਸਾਰਿਆਂ ਦਾ ਇੱਕ ਹੀ ਹੈ, ਖਾ ਕੇ ਸਪੁਰਦ ਕਰਨਾ, ਬਸ ਦਫਨਾ ਦਿੱਤਾ ਜਿਨ੍ਹਾਂ ਨੂੰ ਗਿਆ ਜਾਲਿਆ ਨਹੀਂ, ਜਿਹਨੇ ਖੱਟਾ ਮਿੱਠਾ ਤਜਰਬਾ ਕਦੇ ਟਾਲਿਆ ਨਹੀਂ, ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ। ਖੁਦ ਪਲੇ ਸ਼ਾਨ ਨਾਲ ਮਨਵਾਈ ਹਰ ਜਿੱਦ ਆਪਣੀ, ਖੁਦ ਪਲੇ ਸ਼ਾਨ ਨਾਲ ਮਨਵਾਈ ਹਰ ਜਿੱਦ ਆਪਣੀ, ਜਦ ਆਪਣੀ ਵਾਰੀ ਆਈ ਤਾਂ ਮਾਂ ਬਾਪ ਨੂੰ ਪਾਲਿਆ ਨਹੀਂ। ਕਿੰਜ ਗਰਮੀ ਮਿਲੇਗੀ ਬਰਫ਼ ਜਿਹੇ ਸਰਦ ਭਾਵਾਂ ਨੂੰ, ਕਿੰਜ ਗਰਮੀ ਮਿਲੇਗੀ ਬਰਫ਼ ਜਿਹੇ ਸਰਦ ਭਾਵਾਂ ਨੂੰ, ਜੇ ਜਗਵੰਤ ਨੇ ਖੁਦ ਨੂੰ ਬਾਲਣ ਵਾਂਗੂ ਬਾਲਿਆ ਨਹੀਂ। ਜ਼ਿੰਦਗੀ ਤੋਂ ਵੱਡਾ ਕੋਈ ਵਿਸ਼ਵ ਵਿਦਿਆਲਿਆ ਨਹੀਂ, ਜਿਹਨੇ ਖੱਟਾ ਮਿੱਠਾ ਤਜਰਬਾ ਕਦੇ ਪਾਲਿਆ ਨਹੀਂ, ਜਿਹਨੇ ਖੱਟਾ ਮਿੱਠਾ ਤਜਰਬਾ ਕਦੇ ਪਾਲਿਆ ਨਹੀਂ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।